ਬਾਈ ਅਪ੍ਰੈਲ ਦੋ ਹਜ਼ਾਰ ਪੱਚੀ, ਇਹ ਟਾਈਮ ਹੈ ਇੱਕ ਵੱਜ ਕੇ ਸਤਾਈ ਮਿੰਟ ਦਾ। ਇੱਕ ਈ ਰਿਕਸ਼ਾ ਆਊਗਾ, ਉਹਦੇ ਤੇ ਤਿੰਨ ਜਣੇ ਐ, ਕਿੱਕਰ ਬਾਜ਼ਾਰ ਦੇ ਵਿੱਚ ਆਊਗਾ ਹੁਣ। ਇਹਦੇ ਤੇ ਤਿੰਨ ਜਣੇ ਬੈਠੇ ਹੈਗੇ ਐ। ਇੱਕ ਸਰਦਾਰ ਜਿਹਾ ਮੁੰਡਾ ਹੈਗਾ ਤੇ ਇੱਕ ਮੋਨਾ ਮੁੰਡਾ ਬਾਹਰ ਹੋਊਗਾ, ਉਹਦੇ ਹੱਥ 'ਚ ਬੈਗ ਹੈ, ਉਹ ਧਿਆਨ ਨਾਲ ਦੇਖਿਓ ਤੁਸੀਂ। ਇੱਕ ਜਣਾ ਆਟੋ ਚਲਾਈ ਜਾਂਦਾ ਹੈਗਾ। ਆਹ ਦੇਖੋ, ਇਹ ਕਿੰਨੀ ਦੇਰ ਇੱਥੇ ਖੜ ਕੇ ਗੱਲਾਂ ਕਰਨਗੇ ਹੁਣ। ਆਹ ਟਾਈਮ ਸ਼ੁਰੂ ਹੋ ਗਿਆ। ਇੱਕ ਡੇਢ ਮਿੰਟ ਹੀ ਇੱਥੇ ਖੜੇ ਆ। ਰਾਤ ਨੂੰ ਇੱਕ ਵੱਜ ਕੇ ਸਤਾਈ ਮਿੰਟ ਦਾ ਟਾਈਮ ਸ਼ੋਅ ਹੋ ਰਿਹਾ ਹੋਣਾ ਤੁਹਾਨੂੰ ਕੈਮਰੇ ਦਾ। ਬਾਈ ਚਾਰ ਦੋ ਹਜ਼ਾਰ ਪੱਚੀ, ਕਿੱਕਰ ਬਾਜ਼ਾਰ 'ਚ ਆ ਖੜਾ ਹੈਗਾ। ਦੇਖੋ ਕਿੰਨੀ ਦੇਰ ਦੀਆਂ ਗੱਲਾਂ ਮਾਰੀ ਜਾਂਦੇ ਆ, ਇਹ ਕੋਈ ਸਕੀਮ ਲਗਾ ਰਹੇ ਹੈਗੇ ਆ। ਹੁਣ ਇਹ ਕਿੰਨੀ ਦੇਰ ਬਾਅਦ ਇੱਥੋਂ ਦੀ ਆਟੋ ਚੱਲੂਗਾ, ਗੱਲਾਂ ਕਰੀ ਜਾਂਦੇ ਆ। ਟਾਈਮ ਚੱਲਦਾ ਤੁਹਾਨੂੰ ਦਿਖ ਰਿਹਾ ਹੈਗਾ ਸਕਰੀਨ ਦੇ ਉੱਤੇ। ਮਤਲਬ ਇੰਨੀਆਂ ਵਾਰਦਾਤਾਂ ਹੋ ਰਹੀਆਂ ਬਠਿੰਡੇ ਦੇ ਵਿੱਚ। ਇਹ ਹੁਣ ਆਟੋ ਦੇ ਉੱਤੇ ਈ ਰਿਕਸ਼ਾ ਜਿਹੜਾ ਈ ਰਿਕਸ਼ਾ, ਉਹਦੇ ਉੱਤੇ ਤਿੰਨ ਜਣੇ ਬਹਿ ਕੇ ਆਏ ਆ ਰਾਤ ਨੂੰ। ਇੰਨੀ ਦੇਰ ਇਹਨਾਂ ਦਾ ਇੱਥੇ ਸੁਨਸਾਨ ਬਾਜ਼ਾਰ ਦੇ ਵਿੱਚ ਖੜਨ ਦਾ ਕੀ ਕੰਮ ਹੈ? ਇੱਥੇ ਕੋਈ ਘਰ ਤਾਂ ਹੈ ਨਹੀਂ ਕਿਸੇ ਦਾ, ਸਾਡੇ ਘਰ ਤੋਂ ਇਲਾਵਾ ਨੇੜੇ ਤੇੜੇ ਕੋਈ ਘਰ ਨਹੀਂ ਸਾਡੇ, ਥੋੜੇ ਦੂਰ ਦੂਰ ਹੈ। ਆਹ ਦੇਖੋ, ਆਹ ਮੁੰਡਾ ਚੱਲ ਪਿਆ, ਇਹ ਆਟੋ ਚੱਲ ਪਿਆ। ਆਹ ਦੇਖੋ, ਆਹ ਦੋ ਜਣੇ ਬੈਠੇ ਆ ਆਟੋ 'ਚ, ਆਹ ਦੋ ਜਣੇ ਬੈਠੇ ਆ। ਆਹ ਜਿਹੜਾ ਮੂਹਰੇ ਬੈਠਾ ਨਾ, ਜਿਹਦੇ ਜੁੱਤੇ ਦਿਖੀ ਜਾਂਦੇ ਆ ਸਪੋਰਟ ਸ਼ੂਜ਼, ਆਹੀ ਮੁੰਡਾ ਸੀਗਾ ਜਿਹੜਾ ਪੈਟਰੋਲ ਕੱਢੀ ਜਾਂਦਾ ਹੈਗਾ। ਬੋਤਲ, ਬੈਗ ਇਹਦੇ ਤੋਂ ਕੋਲ ਬਹੁਤ ਵੱਡਾ ਬੈਗ ਦੇ ਵਿੱਚ ਪਤਾ ਨਹੀਂ ਕਿਹੜੇ ਕਿਹੜੇ ਵਾਰਦਾਤ ਵਾਲੇ ਹਥਿਆਰ ਲੈ ਕੇ ਘੁੰਮੀ ਜਾਂਦੇ ਹੈਗੇ ਆ। ਦੋ ਬੰਦੇ ਜਿਹੜੇ ਹੋਰ ਆਟੋ ਰਿਕਸ਼ਾ ਵਾਲੇ ਹੈਗੇ ਆ, ਪੁਲਿਸ ਇਹਨਾਂ ਤੇ ਕਾਰਵਾਈ ਪਤਾ ਨਹੀਂ ਕਿਉਂ ਨਹੀਂ ਕਰਦੀ। ਅਸੀਂ ਕਹਿੰਦੇ ਵੀ ਜਿੰਨੇ ਈ ਰਿਕਸ਼ਾ ਹੈ, ਆਟੋ ਰਿਕਸ਼ਾ ਹੈ, ਇਹਨਾਂ ਦੀ ਵੈਰੀਫਿਕੇਸ਼ਨ ਕਰੋ। ਜਿਹੜੇ ਸਹੀ ਬੰਦੇ ਆ ਉਹ ਚਲਾਉਂਦੇ ਰਹਿਣ, ਜਿਹੜੇ ਕੋਈ ਜਿਨ੍ਹਾਂ ਤੇ ਕ੍ਰਿਮੀਨਲ ਕੇਸ ਦਰਜ ਹੈ ਜਾਂ ਕੋਈ ਇਸ ਤਰ੍ਹਾਂ ਦੇ ਆ ਜਾਂ ਕੋਈ ਬਾਹਰੋਂ ਭੱਜ ਕੇ ਆਇਆ ਕ੍ਰਾਈਮ ਕਰਕੇ, ਘੱਟੋ ਘੱਟ ਵੈਰੀਫਿਕੇਸ਼ਨ ਤਾਂ ਕਰੋ ਨਾ। ਸਾਡੇ ਸਾਰੇ ਸ਼ਹਿਰ ਨੂੰ ਕਿਉਂ ਤੁਸੀਂ ਫਾਹੇ ਟੰਗ ਰੱਖਿਆ? ਪੁਲਿਸ ਨੂੰ ਚਾਹੀਦਾ ਵੀ ਤੁਰੰਤ ਪ੍ਰਭਾਵ ਦੇ ਨਾਲ ਇਹਨਾਂ ਦੀ ਵਾਰੀ ਵੈਰੀਫਿਕੇਸ਼ਨ ਕੀਤੀ ਜਾਵੇ। ਕਿੰਨੀਆਂ ਵਾਰਦਾਤਾਂ ਦੇ ਕੇਸ ਕਿੰਨੇ ਸਾਲਾਂ ਤੋਂ ਇਹਨਾਂ ਦੇ ਸਾਹਮਣੇ ਆ ਰਹੇ ਆ ਵੀ ਆਟੋ ਰਿਕਸ਼ਾ ਵਾਲੇ, ਈ ਰਿਕਸ਼ਾ ਵਾਲੇ ਸਵਾਰੀ ਨੂੰ ਲੈ ਗਏ ਤੇ ਉੱਥੇ ਮਾਰਕੁੱਟ ਕਰਤੀ, ਲੁੱਟ ਲਿਆ, ਕਰ ਲਿਆ। ਆਹ ਦੇਖੋ, ਹੁਣ ਇਹ ਅੱਗੇ ਚਲੇ ਗਏ। ਹੁਣ ਦੇਖੋ, ਇੱਕ ਵੱਜ ਕੇ ਛੱਤੀ ਮਿੰਟ ਦਾ ਟਾਈਮ ਹੋ ਗਿਆ ਰਾਤ ਦਾ। ਇੱਕ ਸਤਾਈ ਤੇ ਆਏ ਸੀ, ਤਕਰੀਬਨ ਦਸ ਮਿੰਟ ਬਾਅਦ ਤੁਹਾਨੂੰ ਇਹ ਬੰਦਾ ਹੁਣ ਇੱਕ ਜਿਹੜਾ ਆਟੋ ਦੇ ਵਿੱਚ ਬੈਠਾ ਸੀ ਉਹ ਬੈਗ ਲੈ ਕੇ ਜਾਂਦਾ ਦਿਖੂਗਾ। ਵੱਡਾ ਸਾਰਾ ਬੈਗ ਉਹਦੇ ਕੋਲ। ਆਹ ਦੇਖੋ, ਆਹ ਦੇਖੋ, ਹੁਣ ਇਹ ਬੈਗ ਦੇ ਵਿੱਚ ਕੀ ਸਮਾਨ ਹੈ, ਕਿਵੇਂ ਹੈ, ਕਿੰਨੀ ਦੇਰ ਦੇ ਰਾਤ, ਸਾਰੀ ਰਾਤ ਇਹ ਆਹ ਦੇਖੋ ਜੀ, ਆਹ ਬੈਗ ਲੈ ਕੇ ਅੱਗੇ ਚਲਾ ਗਿਆ। ਹੁਣ ਅੱਗੇ ਕਿੱਥੇ ਗਿਆ ਹੈਗਾ ਇਹ ਨਹੀਂ ਪਤਾ ਲੱਗਿਆ। ਆਪਾਂ ਇੱਕ ਛੱਤੀ ਤੇ ਦੇਖਿਆ ਸੀਗਾ ਤੇ ਇੱਕ ਤਰਤਾਲੀ, ਪਹਿਲਾਂ ਇੱਕ ਸਤਾਈ ਤੇ ਆਇਆ ਸੀ ਆਟੋ, ਫਿਰ ਇੱਕ ਛੱਤੀ ਤੇ ਇਹ ਬੰਦਾ ਆਇਆ ਸੀ, ਹੁਣ ਇੱਕ ਤਰਤਾਲੀ ਤੇ ਫੇਰ ਲੰਘ ਰਿਹਾ ਇੱਥੋਂ ਦੀ। ਆਹ ਤੁਸੀਂ ਦੇਖੋ ਜੀ, ਆਹ ਦੇਖੋ, ਇਹ ਫੇਰ ਇੱਕ ਸੰਤਾਲੀ ਤੇ ਲੰਘ ਰਿਹਾ ਉੱਥੋਂ ਦੀ। ਹੁਣ ਟਾਈਮ ਦੇਖੋ, ਇੱਕ ਉਣੰਜਾ ਦੇ ਉੱਤੇ ਫੇਰ ਦਿਖੂਗਾ ਬੰਦਾ ਇੱਥੋਂ ਦੀ ਲੰਘਦਾ ਹੋਇਆ।
ਮਤਲਬ ਮੇਨ ਬਾਜ਼ਾਰਾਂ ਦੇ ਵਿੱਚ ਇੰਨੀ ਇੰਨੀ ਦੇਰ ਤੱਕ ਤੁਰੇ ਫਿਰਦੇ ਹੈਗੇ ਆ ਇਹ। ਆ ਲੋ, ਆ ਲੰਘ ਗਿਆ ਜੀ। ਆ ਦੁਬਾਰਾ ਦੇਖੋ ਤੁਸੀਂ, ਆ ਦੇਖੋ, ਆ ਫਾਰਵਰਡ ਬੈਕ ਕੀਤੀ ਹੈਗੀ ਹੈ, ਬੈਕਵਰਡ ਬੈਕ ਕੀਤੀ ਹੈ। ਆ ਦੇਖੋ ਜੀ, ਆ ਜਾ ਰਿਹਾ ਬੰਦਾ, ਫੇਰ ਜਾ ਰਿਹਾ ਹੈ। ਹੁਣ ਫੇਰ ਅੱਗੇ ਜਾਊਗਾ, ਉੱਥੋਂ ਦੀ ਫੇਰ ਘੁੰਮ ਕੇ ਆਊਗਾ। ਉਹਦੇ ਹੱਥ 'ਚ ਤੁਸੀਂ ਬੈਗ ਦੇਖੋ ਕਿੱਡਾ ਵੱਡਾ ਹੈ। ਨਾਲ ਇੱਕ ਆ ਪਾਈਪ ਲੈ ਕੇ ਆਇਆ ਹੈਗਾ ਐਡੀ ਵੱਡੀ। ਇੱਥੇ ਪੈਟਰੋਲ ਚੋਰੀ ਕਰੂਗਾ ਬੜੇ ਆਰਾਮਦਾਰੀ ਨਾਲ। ਆ ਬੰਦਾ ਹੈ। ਅੱਗੇ ਚਲਾ ਗਿਆ। ਅੱਗੇ ਪਤਾ ਨਹੀਂ ਇਹ ਕੀ ਕਰਨ ਜਾਂਦਾ ਹੈ, ਕੀ ਨਹੀਂ। ਅਸੀਂ ਰਾਤ ਨੂੰ ਚੈੱਕ ਵੀ ਕੀਤਾ ਸੀ, ਸਾਨੂੰ ਕੁਝ ਮਿਲਿਆ ਨਹੀਂ ਇੱਧਰਲੇ ਪਾਸੇ। ਆ ਬੈਗ ਇੱਥੇ ਹੀ ਰੱਖ ਗਿਆ ਸਕੂਟਰੀ ਦੇ ਉੱਤੇ। ਹੁਣੇ ਆਊਗਾ। ਐਕਟਿਵਾ ਦੀ ਨਾ ਬੜੇ ਆਰਾਮਦਾਰੀ ਦੇ ਨਾਲ ਇਹ ਖੋਲ ਕੇ ਗਿਆ ਹੈਗਾ ਡਿੱਗੀ ਤੇਲ ਕੱਢਣ ਵਾਸਤੇ। ਤੇ ਇਹ ਤਿੰਨ ਚਾਰ ਜਣੇ ਆ, ਐਡਾ ਵੱਡਾ ਬੈਗ ਹੈ, ਹੋਰ ਪਤਾ ਨਹੀਂ ਇਹਨਾਂ ਕੋਲ ਕੀ ਕੀ ਟੂਲ ਹੈ। ਇਹ ਈ ਰਿਕਸ਼ਾ ਦੇ ਉੱਤੇ ਉਤਰੇ ਹੈਗੇ ਆ। ਕਿੰਨੀ ਦੇਰ ਈ ਰਿਕਸ਼ਾ ਇਸ ਬਾਜ਼ਾਰ ਦੇ ਵਿੱਚ ਖੜਾ ਰਿਹਾ। ਹਾਂ, ਹੁਣ ਆਉਣ ਵਾਲਾ ਹੀ ਹੈ, ਬਸ ਆ ਹੁਣੀ ਆ ਜਾਊਗਾ। ਆ ਆ ਗਿਆ ਜੀ, ਆ ਦੇਖੋ, ਆ ਦੇਖੋ ਜੀ, ਆ ਲਾਈ, ਚਲੋ ਜੀ। ਆ ਦੇਖੋ ਜੀ, ਆ ਫੇਰ ਚਲਾ ਗਿਆ। ਹੁਣ ਫੇਰ ਆਊਗਾ ਵਾਪਸੀ। ਆ ਫੇਰ ਆ ਗਿਆ।